ਕਰਨਾਟਕ ਸਰਕਾਰ ਨੇ ਕੋਰਟ ਨੂੰ ਦੱਸਿਆ ਹੈ ਕਿ ਜਦੋਂ ਭਗਦੜ ਮਚੀ ਸੀ ਤਾਂ ਉੱਥੇ ਇੱਕ ਹਜ਼ਾਰ ਪੁਲਿਸ ਕਰਮਚਾਰੀ ਮੌਜੂਦ ਸੀ, ਜਦਕਿ ਡਿਪਟੀ ਸੀਐਮ ਨੇ ਕਿਹਾ ਕਿ ਉੱਥੇ ਪੰਜ ਹਜ਼ਾਰ ਪੁਲਿਸ ਕਰਮਚਾਰੀ ਮੌਜੂਦ ਸਨ। ਰਾਇਲ ਚੈਲੰਜ ਬੰਗਲੁਰੂ ਦੇ ਸਨਮਾਨ ਵਿੱਚ ਭਗਦੜ ਮਚ ਗਈ ਸੀ ਤੇ ਗਿਆਰਾਂ ਲੋਕਾਂ ਦੀ ਮੌਤ ਹੋ ਗਈ ਸੀ। ਇਸ ਸਟੇਡੀਅਮ ਵਿੱਚ ਤੀਹ ਹਜ਼ਾਰ ਲੋਕ ਬੈਠ ਸਕਦੇ ਸਨ, ਜਦਕਿ ਢਾਈ ਲੱਖ ਲੋਕ ਇਕੱਠੇ ਹੋ ਚੁੱਕੇ ਸਨ। ਰਾਇਲ ਚੈਲੰਜ ਬੰਗਲੁਰੂ ਨੇ ਕਿਹਾ ਹੈ ਕਿ ਮਰਨ ਵਾਲੇ ਹਰੇਕ ਵਿਅਕਤੀ ਨੂੰ ਦਸ ਲੱਖ ਰੁਪਏ ਦਿੱਤਾ ਜਾਵੇਗਾ। ਅਮਰੀਕਾ ਸਰਕਾਰ ਨੇ ਬਾਰਾਂ ਦੇਸ਼ਾਂ ਦੇ ਉੱਤੇ ਐਂਟਰੀ ਤੇ ਬੈਨ ਲਗਾ ਦਿੱਤਾ ਹੈ। ਇਹਨਾਂ ਵਿੱਚ ਅਫਗਾਨਿਸਤਾਨ, ਮਿਆਂਮਾਰ ਤੇ ਈਰਾਨ ਸ਼ਾਮਲ ਹਨ। ਚਾਰ ਰਾਜਾਂ ਵਿੱਚ ਇੱਕ ਦਿਨ ਵਿੱਚ ਸੌ ਕੋਵਿਡ ਦੇ ਮਰੀਜ਼ ਸਾਹਮਣੇ ਆਏ ਹਨ, ਜਿਨ੍ਹਾਂ ਦੀ ਗਿਣਤੀ ਚਾਰ ਹਜ਼ਾਰ ਅੱਠ ਸੌ ਛਿਆਹਠ ਤੱਕ ਪਹੁੰਚ ਚੁੱਕੀ ਹੈ, ਜਦਕਿ ਮਰਨ ਵਾਲਿਆਂ ਦੀ ਗਿਣਤੀ ਇਕਵੰਜਾ ਤੱਕ ਪਹੁੰਚ ਗਈ ਹੈ। ਪਾਕਿਸਤਾਨ ਦੀ ਜੇਲ੍ਹ ਵਿੱਚ ਦੋ ਜੂਨ ਨੂੰ ਦੋ ਸੌ ਸੋਲਾਂ ਕੈਦੀ ਦੌੜ ਗਏ ਸਨ ਤੇ ਆਈਜੀ ਸਮੇਤ ਤੇਈ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਨੱਬੇ ਕੈਦੀ ਅਜੇ ਤੱਕ ਵੀ ਫਰਾਰ ਹਨ। ਜੋਕੋਵਿਚ ਫ੍ਰੈਂਚ ਓਪਨ ਦੇ ਸੈਮੀਫਾਈਨਲ ਵਿੱਚ ਪਹੁੰਚ ਗਏ ਹਨ। ਉਹਨਾਂ ਦਾ ਮੁਕਾਬਲਾ ਨੰਬਰ ਇੱਕ ਖਿਡਾਰੀ ਜੈਨਿਕ ਸਿਨਰ ਨਾਲ ਹੋਵੇਗਾ। ਪਾਕਿਸਤਾਨ ਸਰਕਾਰ ਨੇ ਅਹਿਮਦੀਆ ਮੁਸਲਮਾਨਾਂ ਨੂੰ ਈਦ ਮਨਾਉਣ ਤੋਂ ਰੋਕ ਲਗਾ ਦਿੱਤੀ ਹੈ। ਜੇ ਕੋਈ ਮਨਾਉਂਦਾ ਤਾਂ ਉਸ ਨੂੰ ਪੰਜ ਲੱਖ ਰੁਪਏ।